ਜੀ ਹੁਣ ਜਿਸ ਦਿਨ ਤੋਂ ਇਹ ਕਰੋਪੀ ਆਏ ਨਾ, ਉਸ ਦਿਨ ਤੋਂ ਹੀ ਇਸ ਕੰਮ ਦੇ ਵਿੱਚ ਰੁੱਝੇ ਹੋਏ ਸੀਗੇ। ਪਹਿਲੀ ਉਹ
ਜਿਹੜੇ ਅਧੂਰੇ ਰਹਿ ਗਏ ਉਹਦੇ।
ਉਹਦਾ ਮੇਨ ਸੁਪਨਾ ਤਾਂ ਜੀ ਲੋਕਾਂ ਦੀ ਸੇਵਾ ਕਰਨਾ ਹੀ ਸੀ, ਲੋਕ ਸੇਵਾ ਹੀ ਕਰਦਾ ਸੀ, ਪਿੰਡ ਦਿਆਂ ਦੀ ਵੀ ਕਰਦਾ ਸੀ, ਬਾਹਰਲਿਆਂ ਦੀ ਵੀ ਕਰਦਾ।
ਪਹਿਲੀ ਉਹ ਨਾ ਪਿਛਲੇ 15 ਦਿਨ ਤੋਂ ਰਾਸ਼ਨ ਇਕੱਠਾ ਕਰ ਰਹੇ ਸੀਗੇ ਮਾਨਸਾ ਏਰੀਏ ਦੇ ਵਿੱਚੋਂ ਤੇ ਮੇਰਾ ਵੀਰ ਘਰੇ ਆ ਰਿਹਾ ਸੀਗਾ ਮੋਟਰਸਾਈਕਲ 'ਤੇ ਅਤੇ ਆਪਣੇ ਕੱਪੜੇ ਵਗੈਰਾ ਲੈ ਕੇ ਉਸਨੇ ਨਾਲ ਜਾਣਾ ਸੀ ਅਤੇ ਰਸਤੇ ਵਿੱਚ ਇਹ ਹਾਦਸਾ ਵਾਪਰ ਗਿਆ।
ਕੀ ਮੰਗ?
ਭਰਾ ਦੀ ਉਹਦੀ ਰਾਏ ਸਹਿਮਤੀ ਦੇ ਨਾਲ ਹੀ ਕਰਦੇ ਸੀ। ਜਿਹੜੀ ਸਾਡੇ ਪਿੰਡ ਦੀ ਹੁਣ ਇੱਕ ਕੋਆਪਰੇਟਿਵ ਸੁਸਾਇਟੀ ਹੈ, ਉਹਦੇ ਪ੍ਰਧਾਨ ਸੀਗੇ ਮੌਜੂਦਾ ਉਹ ਪਿਛਲੇ।
ਅਤੇ ਪਿਛਲੇ 5 ਦਿਨ ਪਹਿਲਾਂ ਨਾ ਮਾਨਸਾ ਵਿੱਚੋਂ ਇੱਕ ਰਾਸ਼ਨ ਦਾ ਟਰੱਕ ਭਰ ਕੇ ਫਾਜ਼ਿਲਕਾ ਏਰੀਏ 'ਚ ਭੇਜਿਆ ਗਿਆ ਉਹਨਾਂ ਨੂੰ ਫਾਜ਼ਿਲ ਤੇ ਉਸ ਦਾ ਟੋਕਾ ਵੀ ਕੀਤਾ ਅਤੇ ਟਰੱਕ ਲੋਡ ਕਰ ਲਿਆ ਸੀਗਾ ਅਤੇ ਅੱਜ ਉਹ ਟਰੱਕ ਫਾਜ਼ਿਲਕਾ ਜਾਣਾ ਸੀ। ਵੀਰ ਜੀ, ਮੇਰਾ ਨਾਮ ਜਗਦੀਪ ਸਿੰਘ ਆ ਅਤੇ ਮੈਂ ਨੀਤੂ ਦਾ ਛੋਟਾ ਭਰਾ। ਨੀਤੂ ਸਾਡੇ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਸੀ ਅਤੇ ਉਹ 2014 ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸੀਗਾ ਅਤੇ ਫਿਲਹਾਲ ਅੱਜ ਦੇ ਟਾਈਮ ਉਹ ਯੂਥ ਵਿੰਗ ਦਾ ਵੀ ਪ੍ਰਧਾਨ ਬਣ ਚੁੱਕਿਆ ਸੀਗਾ। ਉਸਨੇ 2014 ਤੋਂ ਲੈ ਕੇ ਹੁਣ ਤੱਕ ਆਮ ਆਦਮੀ ਪਾਰਟੀ ਨਾਲ ਜੁੜ ਕੇ ਬਹੁਤ ਸਾਰੇ ਕੰਮ ਕੀਤੇ ਨੇ। ਜ਼ਿਆਦਾਤਰ ਉਹ ਆਪਣਾ ਨਾ ਸੋਚ ਕੇ ਜ਼ਿਆਦਾਤਰ ਲੋਕਾਂ ਦੀ ਭਲਾਈ ਬਾਰੇ ਸੋਚਦਾ ਸੀਗਾ। ਸਭ ਤੋਂ ਪਹਿਲ ਤਾਂ ਉਹ ਐਂ ਪਿੰਡ ਨੂੰ ਰੱਖਦਾ ਸੀਗਾ ਵੀ ਸਾਡਾ ਪਿੰਡ ਨੂੰ ਤਰੱਕੀਆਂ ਦੇ ਰਾਹ 'ਤੇ ਪਾਇਆ ਜਾਵੇ ਅਤੇ ਉਸਨੇ ਸਾਡੇ ਪਿੰਡ ਵਿੱਚ ਕਈ ਕੰਮ ਸਾਡੇ ਮੌਜੂਦਾ MLA ਸਾਹਿਬ ਜਾਂ ਐਕਸ MLA ਨਾਲ ਮਿਲ ਕੇ ਕਰਵਾਏ ਅਤੇ ਸਾਡੇ ਪਿੰਡ ਦੇ ਸਰਪੰਚ ਸਰਦਾਰ ਅਮਰਿੰਦਰ ਸਿੰਘ ਜੀ, ਉਹ ਵੀ ਸਾਡੇ ਸਕੇ ਨੇ। ਉਹ ਇੱਕ ਦੂਜੇ ਨਾਲ ਮਿਲ ਕੇ ਸਾਡੇ ਜਿਹੜੇ ਆਮ ਆਮ ਆਦਮੀ ਦੇ MLA ਨੇ, ਉਹਨਾਂ ਤੋਂ ਗ੍ਰਾਂਟ ਵਗੈਰਾ ਲੈਂਦੇ ਅਤੇ ਸਾਡੇ ਪਿੰਡ 'ਤੇ ਸਹੀ ਤਰੀਕੇ ਨਾਲ ਲਾਉਂਦੇ ਅਤੇ ਸਾਡੇ ਪਿੰਡ ਦੇ ਲੋਕ ਵੀ ਖੁਸ਼ ਸੀ ਇਹਨਾਂ ਦੇ ਦੋਨਾਂ ਦੇ ਕੰਮਾਂ ਤੋਂ।
ਹੁਣ ਕਿੰਨੇ ਦਿਨਾਂ ਤੋਂ ਲੱਗੇ ਪਏ ਸੀ ਹੜ੍ਹ ਪੀੜਤਾਂ ਦੇ ਵਿੱਚ? ਲਾਸਟ ਟਾਈਮ ਕੀ ਗੱਲ ਹੋਈ ਸੀ?
ਵੀਰ ਜੀ, ਹੁਣ ਜਿਸ ਦਿਨ ਤੋਂ ਇਹ ਕਰੋਪੀ ਆਏ ਨਾ, ਉਸ ਦਿਨ ਤੋਂ ਹੀ ਇਸ ਕੰਮ ਦੇ ਵਿੱਚ ਰੁੱਝੇ ਹੋਏ ਸੀਗੇ। ਪਹਿਲੀ ਉਹ ਨਾ ਪਿਛਲੇ 15 ਦਿਨ ਤੋਂ ਰਾਸ਼ਨ ਇਕੱਠਾ ਕਰ ਰਹੇ ਸੀਗੇ ਮਾਨਸਾ ਏਰੀਏ ਦੇ ਵਿੱਚੋਂ, ਅਤੇ ਪਿਛਲੇ 5 ਦਿਨ ਪਹਿਲਾਂ ਨਾ ਮਾਨਸਾ ਵਿੱਚੋਂ ਇੱਕ ਰਾਸ਼ਨ ਦਾ ਟਰੱਕ ਭਰ ਕੇ ਫਾਜ਼ਿਲਕਾ ਏਰੀਏ 'ਚ ਭੇਜਿਆ ਗਿਆ। ਉਹਨਾਂ ਨੂੰ ਫਾਜ਼ਿਲਕਾ ਏਰੀਆ ਮਿਲਿਆ ਹੋਇਆ ਸੀਗਾ, ਜਿੱਥੇ ਪਹਿਲਾਂ ਰਾਸ਼ਨ ਦਾ ਟਰੱਕ ਭੇਜਿਆ ਗਿਆ ਅਤੇ 3 ਦਿਨ ਪਹਿਲਾਂ ਇੱਕ ਅਚਾਰ ਦਾ ਟਰੱਕ ਪਿੰਡਾਂ 'ਚੋਂ ਇਕੱਠਾ ਕਰਕੇ ਅਚਾਰ ਦਾ ਟਰੱਕ ਭਰਿਆ ਗਿਆ ਅਤੇ ਉਹ ਭੇਜਿਆ ਗਿਆ। ਅਤੇ ਜਿਸ ਦਿਨ ਇਹ ਹਾਦਸਾ ਵਾਪਰਿਆ, ਯਾਨੀ ਕਿ ਕੱਲ੍ਹ, ਬੱਪੀਆਣਾ ਪਿੰਡ 3 ਕਿੱਲੇ ਚਰੀ ਦੇ ਕੱਟੇ ਗਏ ਅਤੇ ਉਸ ਦਾ ਟੋਕਾ ਵੀ ਕੀਤਾ ਅਤੇ ਟਰੱਕ ਲੋਡ ਕਰ ਲਿਆ ਸੀਗਾ ਅਤੇ ਅੱਜ ਉਹ ਟਰੱਕ ਫਾਜ਼ਿਲਕਾ ਜਾਣਾ ਸੀ ਅਤੇ ਮੇਰਾ ਵੀਰ ਘਰੇ ਆ ਰਿਹਾ ਸੀਗਾ ਮੋਟਰਸਾਈਕਲ 'ਤੇ ਅਤੇ ਆਪਣੇ ਕੱਪੜੇ ਵਗੈਰਾ ਲੈ ਕੇ ਉਸਨੇ ਨਾਲ ਜਾਣਾ ਸੀ ਅਤੇ ਰਸਤੇ ਵਿੱਚ ਇਹ ਹਾਦਸਾ ਵਾਪਰ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਵੀਰੇ ਮੰਗ ਇਹੀ ਕਰਦੇ ਹਾਂ ਵੀ ਮੇਰੇ ਪਰਿਵਾਰ ਦਾ ਸਾਥ ਦਿੱਤਾ ਜਾਵੇ, ਮੇਰੇ ਭਤੀਜੇ ਦੇ ਆਉਣ ਵਾਲੇ ਕੱਲ੍ਹ ਲਈ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਿਆ ਜਾਵੇ ਜਾਂ ਸਾਨੂੰ ਵੱਧ ਤੋਂ ਵੱਧ ਆਰਥਿਕ ਸਹਾਇਤਾ ਦਿੱਤੀ ਜਾਵੇ ਤਾਂ ਜੋ ਮੇਰੇ ਭਤੀਜੇ ਕੱਲ੍ਹ ਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਕਰ ਸਕੇ।
ਮੇਰਾ ਨਾਮ ਅਮਰਿੰਦਰ ਸਿੰਘ ਹੈ, ਮੈਂ ਇਸ ਨਗਰ ਦਾ ਜਿਹੜਾ ਮੌਜੂਦਾ ਸਰਪੰਚ ਹਾਂ।
ਕਿਵੇਂ
ਸਾਡੇ ਪਰਿਵਾਰ ਦੇ ਜਿਸ ਤਰ੍ਹਾਂ ਸਾਡੇ ਪਰਿਵਾਰ ਨੂੰ ਇਸ ਦੁੱਖ ਨੇ ਝੰਜੋੜ ਕੇ ਰੱਖ ਦਿੱਤਾ, ਉਸੇ ਤਰ੍ਹਾਂ ਹੀ ਇਸ ਦੁੱਖ 'ਚ ਸਾਡਾ ਸਾਰਾ ਨਗਰ ਝੰਜੋੜਿਆ ਗਿਆ ਹੈ। ਹਰ ਇੱਕ ਦੇ ਮਨ 'ਚ ਖਿਆਲ 'ਚ ਇਸੇ ਦੀ ਗੱਲ ਹੈ। ਸੋ ਸਾਡੇ ਉਸ ਵੱਡੇ ਭਰਾ ਦਾ ਜਿਹੜਾ ਹੈ ਸਾਨੂੰ ਘਾਟਾ ਕਦੇ ਨਹੀਂ ਪੂਰਾ ਹੋਣਾ। ਬਚਪਨ ਤੋਂ ਹੀ ਸੇਵਾ ਭਾਵ ਨਾਲ ਸੀਗਾ ਉਹ, ਅਸੀਂ ਵੇਖਦੇ ਰਹੇ ਹਾਂ ਸ਼ੁਰੂ ਤੋਂ ਹੀ। ਪਹਿਲਾਂ ਤੋਂ ਹੀ ਕਲੱਬ ਦਾ ਪ੍ਰਧਾਨ ਸੀ। ਜਿਸ ਤਰ੍ਹਾਂ ਕਿ ਇੱਥੇ ਸਾਡੇ ਪਹਿਲਾਂ ਕਾਫੀ ਵੱਡਾ ਖੁੱਲ੍ਹੀ ਜਗ੍ਹਾ ਪਈ ਹੁੰਦੀ ਸੀ, ਇੱਥੇ ਟੂਰਨਾਮੈਂਟ ਕਰਵਾਉਂਦਾ ਰਹਿੰਦਾ ਸੀ। ਅਸੀਂ ਤਾਂ ਬਹੁਤ ਛੋਟੇ ਸੀਗੇ ਉਦੋਂ ਤੋਂ। ਜਿਹੜੇ ਵੀ ਕੋਈ ਪੰਚਾਇਤ ਦੇ ਕੰਮ ਹੁੰਦੇ ਸੀ ਜਾਂ ਅਸੀਂ ਸਾਂਝੇ ਕੰਮ ਕਰਦੇ ਹਾਂ, ਅਸੀਂ ਸਾਡੇ ਭਰਾ ਦੀ ਉਹਦੀ ਰਾਏ ਸਹਿਮਤੀ ਦੇ ਨਾਲ ਹੀ ਕਰਦੇ ਸੀ। ਜਿਹੜੀ ਸਾਡੇ ਪਿੰਡ ਦੀ ਹੁਣ ਇੱਕ ਕੋਆਪਰੇਟਿਵ ਸੁਸਾਇਟੀ ਹੈ, ਉਹਦੇ ਪ੍ਰਧਾਨ ਸੀਗੇ ਮੌਜੂਦਾ ਉਹ ਪਿਛਲੇ 2.5-3 ਸਾਲ ਤੋਂ। ਸੋ ਪਹਿਲਾਂ ਕਾਫੀ ਉਹ ਡੁੱਬੀ ਹੋਈ ਸੀਗੀ ਸੁਸਾਇਟੀ, ਉਹਨੇ ਸਾਡੇ ਭਰਾ ਨੇ ਉਹ ਸੁਸਾਇਟੀ ਨੂੰ ਵੀ ਆਪਦੀ ਮਿਹਨਤ ਦੇ ਨਾਲ ਜਿਹੜਾ ਹੈ ਖੜ੍ਹਾ ਕੀਤਾ ਸੀਗਾ। ਦੂਸਰੀ ਗੱਲ, ਸਾਡਾ ਭਰਾ 2014 ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ ਸੀ, ਤਨ ਮਨ ਅਤੇ ਧਨ ਤੋਂ ਜੁੜਿਆ ਹੋਇਆ ਸੀਗਾ। ਖਰਚਾ ਵੀ ਕਰਦਾ ਸੀ, ਮਿਹਨਤ ਵੀ ਕਰਦਾ ਸੀਗਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹੜ੍ਹ ਪੀੜਤਾਂ ਦੀ ਸੇਵਾ 'ਚ ਜਿਹੜਾ ਹੈ ਉਹ ਲੱਗਿਆ ਹੋਇਆ ਸੀਗਾ। ਡੇਲੀ 20-20, 50-50 ਕਿਲੋਮੀਟਰ ਜਾਣਾ ਉਹਨੇ, ਕਦੇ ਇੱਥੇ ਚਾਰੇ ਦਾ ਪ੍ਰਬੰਧ ਕਰਨਾ, ਕਦੇ ਉੱਥੇ ਚਾਰੇ ਦਾ ਪ੍ਰਬੰਧ ਕਰਦਾ। ਉਸ ਦਿਨ ਵੀ ਹਰੇ ਚਾਰੇ ਦੀਆਂ ਟਰਾਲੀਆਂ ਦਾ ਟੋਕਾ ਕਰਵਾ ਕੇ, ਟਰਾਲੀਆਂ ਭਰ ਕੇ ਮੰਡੀ 'ਚੋਂ JCB ਨਾਲ ਟਰੱਕ ਵਗੈਰਾ ਲੋਡ ਕਰਵਾ ਕੇ ਜਿਹੜਾ ਸੀ ਲੈ ਕੇ ਜਾ ਰਹੇ ਸੀਗੇ। ਸੋ ਰਸਤੇ 'ਚ ਇਹ ਹਾਦਸਾ ਵਾਪਰ ਗਿਆ।
ਕੀ ਮੰਗ ਕਰਦੇ ਹੋ ਨਗਰ ਵੱਲੋਂ?
ਨਗਰ ਵੱਲੋਂ ਅਸੀਂ ਸਾਡੇ ਸਾਰੇ ਹੀ ਨਗਰ ਵੱਲੋਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪਰਿਵਾਰ 'ਤੇ ਜਿਹੜਾ ਹੈ ਸਿਰ 'ਤੇ ਹੱਥ ਰੱਖਿਆ ਜਾਵੇ। ਸਾਡਾ ਭਤੀਜਾ ਹੈ, ਉਹਨਾਂ ਦੇ ਬ੍ਰਦਰ ਨੇ, ਮਾਤਾ ਜੀ ਨੇ ਸਾਡੇ ਸਾਰਿਆਂ ਲਈ ਦੇਖਿਆ, ਜਿੰਨਾ ਹੋ ਸਕਦਾ ਸਾਡੀ ਜਿਹੜੀ ਹੈ ਆਰਥਿਕ ਮਦਦ ਕੀਤੀ ਜਾਵੇ ਅਤੇ ਸਾਡੇ ਜਿਹੜਾ ਹੈ ਭਤੀਜੇ ਦਾ ਜਿਹੜਾ ਫਿਊਚਰ ਹੈ ਉਹ ਸਿਕਿਉਰ ਕੀਤਾ ਜਾਵੇ।
ਕੀ ਨਾਮ ਹੈ ਜੀ?
ਗੁਰਦੀਪ ਕੌਰ।
ਕਿੱਦਾਂ ਦਾ ਸੁਭਾਅ ਸੀ ਨਵਨੀਤ ਦਾ, ਕੀ ਕਹਿੰਦਾ ਹੁੰਦਾ ਸੀ, ਕਿਸ ਤਰੀਕੇ ਨਾਲ ਗੱਲਾਂ ਜਿਹੜੀਆਂ ਲੋਕ ਸਭਾ ਸੇਵਾ ਦੀਆਂ ਕਰਦਾ ਸੀ?
ਬਹੁਤ ਠੰਡਾ ਸੁਭਾਅ ਸੀ। ਸਾਰਾ ਦਿਨ ਬਸ ਇਹ ਲੋਕਾਂ ਦੀਆਂ ਗੱਲਾਂ ਕਰਨੀਆਂ, ਕੋਈ ਗਰੀਬ ਨੂੰ ਲੋੜ ਆ ਉਹਦੀ ਮਦਦ ਕਰਨੀ।
ਪਿੰਡ 'ਚ ਜਿੱਦਣ ਦੇ ਹੜ੍ਹ ਆਏ ਨੇ, ਉਦਣ ਦਾ ਰਾਸ਼ਨ ਇਕੱਠਾ ਕਰਨਾ, ਕੱਲ੍ਹ ਟੋਕਾ ਕਰਿਆ, ਉੱਥੇ ਜਾਣਾ, ਦੋ ਤੋਂ ਤਿੰਨ ਘਰੋਂ ਮੁੜਨਾ ਨਾ, 4-4 ਵਜੇ ਜਾਣਾ। ਸੇਵਾ ਹੀ ਕਰਦੀ ਤੀ ਬਸ, ਸਾਰਾ ਦਿਨ ਲੋਕਾਂ ਬਾਰੇ ਸੋਚਦੀ ਤੀ।
ਇੱਕ ਭੈਣ ਰੱਖੜੀ ਬੰਨ੍ਹਦੀ ਹੁੰਦੀ ਹੈ ਭਾਈ ਦੇ ਗੁੱਟ ਤੇ, ਤੇ ਉਹ ਲੋਕਾਂ ਦੀ ਸੇਵਾ ਕਰਦਾ ਸੀਗਾ, ਮਤਲਬ ਅੱਜ ਉਹ ਬਾਂਹ ਨਹੀਂ ਜਿੱਥੇ ਰੱਖੜੀ ਬੰਨ੍ਹ ਸਕੋ, ਅੱਜ ਤੋਂ ਬਾਅਦ ਉਹ ਹੱਕ ਜਿਹੜਾ ਭਰਾ ਨੇ ਖੋਹ ਲਿਆ।
ਉਹ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ ਜੀ ਸਾਨੂੰ, ਜਿਹੜਾ ਅੱਜ ਪੈ ਗਿਆ ਉਹ ਕਦੇ ਵੀ ਨਹੀਂ ਜ਼ਿੰਦਗੀ 'ਚ ਪੂਰਾ ਹੁੰਦਾ।
ਕੀ ਸੁਪਨੇ ਸੀ ਜਿਹੜੇ ਅਧੂਰੇ ਰਹਿ ਗਏ ਉਹਦੇ?
ਉਹਦਾ ਮੇਨ ਸੁਪਨਾ ਤਾਂ ਹੀ ਲੋਕਾਂ ਦੀ ਸੇਵਾ ਕਰਨਾ ਹੀ ਤੀ, ਲੋਕ ਸੇਵਾ ਹੀ ਕਰਦਾ ਸੀ, ਪਿੰਡ ਦਿਆਂ ਦੀ ਵੀ ਕਰਦਾ ਸੀ, ਬਾਹਰਲਿਆਂ ਦੀ ਵੀ ਕਰਦਾ ਸੀ। ਘਰਦਿਆਂ ਦੀ ਤਾਂ ਕਰਨੀ ਉਹ ਕਰਨੀ ਆ, ਪਰ ਪਹਿਲਾਂ ਉਹ ਇਹੀ ਚਾਹੁੰਦੀ ਮੈਂ ਲੋਕਾਂ ਬਾਰੇ ਕਰਾਂ ਜੋ ਕਰਾਂ।
ਲਾਸਟ ਟਾਈਮ ਕੋਈ ਗੱਲ ਹੋਈ ਸੀ ਫੋਨ ਤੇ?
ਫੋਨ ਤੇ ਗੱਲ ਹੋਈ ਸੀ, ਵੀ ਮੇਰੇ ਭਤੀਜੇ ਦੀ ਗੱਲ ਹੋਈ ਸੀਗੀ। ਇਹ ਕਹਿੰਦਾ ਸੀ, ਡੈਡੀ ਕਦੋਂ ਆਓਗੇ ਤੁਸੀਂ? ਕਹਿੰਦਾ ਘੰਟੇ ਤੱਕ ਆ ਜਾਣਾ ਮੈਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਕਰਦੇ ਹਾਂ, ਉਹਦੀ ਪਤਨੀ ਹੁਣ 35-37 ਸਾਲ ਦੀ ਉਮਰ ਆ, ਉਹ ਕੀ ਕਰ ਸਕਦੀ ਆ ਹਨਾ, ਤੇ ਉਹਦਾ ਬੇਟਾ ਛੋਟਾ, ਉਹਦੇ ਬੇਟੇ ਬਾਰੇ ਸੋਚਿਆ ਜਾਵੇ, ਹੋਰ ਕੁਛ ਨਹੀਂ ਚਾਹੀਦਾ। ਜਿਵੇਂ ਉਹ ਸਰਕਾਰ ਨਾਲ ਮਿਲ ਕੇ ਚੱਲਦਾ ਤੀ, ਉਵੇਂ ਸਰਕਾਰ ਤੇ ਬੇਟੇ ਬਾਰੇ ਕੁਛ ਸੋਚੇ।